ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਹੋ ਗਿਆ ਸਾਢੇ ਅੱਠ ਦਾ, ਆਪਾਂ ਹੁਣੇ ਹੁਣੇ ਉੱਠੇ ਆ। ਅੱਜ ਅੱਜ ਨੀਂਦ ਪੂਰੀ ਹੋਈ ਹੈ ਇੰਨੇ ਦਿਨਾਂ ਬਾਅਦ ਮੇਰੀ, ਥੋੜੀ ਬਹੁਤੀ ਹੋ ਗਈ, ਨਹੀਂ ਤਾਂ ਸਵੇਰ ਦਾ ਸੱਤ ਵਜੇ ਦਾ ਜਵਾਕਾਂ ਨੇ ਗਾਹ ਗਿਲਾ ਪਾਇਆ ਹੋਇਆ। ਪਰ ਫਿਰ ਵੀ ਉੱਪਰ ਗੇਟ ਲਾ ਕੇ ਆਇਆ ਕਰੋ ਯਾਰ, ਜੇ ਹੇਠਾਂ ਆਉਣਾ ਹੁੰਦਾ ਤੁਸੀਂ ਉੱਠ ਕੇ ਜਵਾਕੋ। ਤੇ ਥੋੜੀ ਬਹੁਤੀ ਜੀ ਨੀਂਦ ਪੂਰੀ ਹੋ ਗਈ, ਚਲੋ ਕੋਈ ਨਹੀਂ, ਦੋ ਚਾਰ ਦਿਨ ਇਹੀ ਕੰਮ ਤੇ ਆਪਾਂ ਹੁਣ। ਅੱਜ ਆਪਾਂ ਘਰ ਹੀ ਰੈਸਟ ਕਰਨੀ, ਅੱਜ ਕਿਤੇ ਜਾਣ ਦੀ ਕੋਈ ਪਲੈਨਿੰਗ ਨਹੀਂ ਹੈਗੀ, ਕੱਲ ਬਣਾਵਾਂਗੇ। ਬਾਕੀ ਸ਼ਾਮ ਤੱਕ ਪਤਾ ਵੀ ਨਹੀਂ, ਜੇ ਅਰਸ਼ਦੀਪ ਦੁਪਹਿਰੇ ਆ ਗਿਆ, ਉਹ ਕਹਿੰਦਾ ਤਾਂ ਸੀਗਾ ਮੈਂ ਦੁਪਹਿਰੇ ਆ ਜਾਊਂਗਾ, ਫਿਰ ਸ਼ਾਮ ਨੂੰ ਕਿਤੇ ਚੱਲਾਂਗੇ, ਬਾਕੀ ਪਤਾ ਨਹੀਂ ਕੁਛ। ਹੁਣ ਆਪਾਂ ਪੀਂਦੇ ਹਾਂ ਚਾਹ ਵਿਦ ਓਰੀਓ ਬਿਸਕਿਟ। ਚਲੋ ਵੀ ਲਓ ਜੀ, ਟਾਈਮ ਤਕਰੀਬਨ ਬਾਰਾਂ ਵੱਜਣ ਵਾਲੇ ਨੇ, ਪੌਣੇ ਬਾਰਾਂ ਦਾ ਹੋ ਗਿਆ ਤੇ ਆਪਾਂ ਹੁਣ ਖਾਣ ਲੱਗੇ ਹਾਂ ਰੋਟੀ ਸਵੇਰ ਦੀ, ਕਿਉਂਕਿ ਮੈਂ ਲੇਟ ਉੱਠੀ ਸੀ ਤੇ ਚਾਹ ਪੀਤੀ, ਫਿਰ ਭੁੱਖ ਨਹੀਂ ਲੱਗੀ ਉਸ ਤੋਂ ਬਾਅਦ। ਔਰ ਬਾਕੀ ਸਾਰੇ ਗਏ ਆਪਣੇ ਕੰਮਾਂ ਕਾਰਾਂ ਤੇ। ਅਰਸ਼ਦੀਪ ਤਾਂ ਪਹਿਲਾਂ ਹੀ ਚਲਿਆ ਗਿਆ ਸੀ, ਮੈਂ ਉਦੋਂ ਸੁੱਤੀ ਹੋਈ ਪਈ ਸੀਗੀ। Then ਉਸ ਤੋਂ ਬਾਅਦ ਗੁਰਪ੍ਰੀਤ ਵੀ ਚਲੇ ਗਈ, ਕਿਉਂਕਿ ਉਹਨੇ ਪਹਿਲਾਂ ਫਤਿਹ ਦਾ ਰਿਜ਼ਲਟ ਲੈਣਾ ਸੀ ਸਕੂਲ ਤੋਂ, ਤੇ ਫਤਿਹ ਹੋ ਗਿਆ ਆਪਣਾ ਪਾਸ ਬਹੁਤ ਵਧੀਆ ਨੰਬਰਾਂ ਦੇ ਨਾਲ। ਔਰ ਮੈਂ ਮੈਂ ਤੇ ਜੋਬਨ ਖਾਣ ਲੱਗਿਆ ਰੋਟੀ, ਕਿਉਂਕਿ ਮੈਂ ਕਹਿੰਦੇ ਤਾਂ ਪਹਿਲਾਂ ਖਾ ਲਈ। ਮੰਮੀ ਨੂੰ ਆਇਆ ਹੋਇਆ ਫੋਨ ਮਾਸੀ ਦਾ ਨੇ, ਮੈਂ ਕਿਹਾ ਕਾਹਨੂੰ ਡਿਸਟਰਬ ਕਰਨਾ, ਹੁਣ ਆਪੇ ਪਾ ਕੇ ਖਾ ਲੈਂਦੇ ਆ। ਸੋ ਚਲੋ ਜੀ, ਰੋਟੀ ਖਾ ਕੇ ਫੇਰ ਮਿਲਦੇ ਆ, ਫੇਰ ਜਦ ਨੂੰ ਕੁਝ ਹੋਰ ਖਾਵਾਂਗੇ। ਜਿਹੜਾ ਢਾਈ ਕਿਲੋ ਵਜਨ ਘਟਿਆ ਹੁਣ ਮੇਰਾ ਪਿਛਲੇ ਮੰਥ, ਉਹ ਹੁਣ ਵਧਾਉਣਾ ਵੀ ਆ। ਸੋ ਚਲੋ ਜੀ, ਰੋਟੀ ਖਾਈਏ। ਲਓ ਵੀ, ਫਤਿਹ ਦੇ ਰਿਜ਼ਲਟ ਦੀ ਪਾਰਟੀ ਚੱਲਦੀ ਆ, ਕਹਿੰਦੇ ਮੁੰਡਾ ਪਾਸ ਹੋ ਗਿਆ ਏ ਵਨ ਗ੍ਰੇਡ ਦੇ ਨਾਲ, ਹੈਨਾ ਵੀ ਫਤਿਹ? ਮੈਂ ਤੇ ਜੋਬਨ ਨੇ ਹੁਣੇ ਹੁਣੇ ਖਾਧੀ ਆ ਰੋਟੀ, ਤਾਂ ਕਰਕੇ ਅਸੀਂ ਬਰਗਰ ਬਾਅਦ ਵਿੱਚ ਖਾਵਾਂਗੇ। ਅਸੀਂ ਦੇਣਾ ਨਹੀਂ ਬਾਅਦ ਚ, ਤੁਹਾਨੂੰ ਤਿੰਨਾਂ ਨੂੰ ਦੱਸ ਦਵਾਂ, ਠੀਕ ਆ? ਹਾਂ
ਟੇਸਟੀ ਆ ਪਰ ਬਰਗਰ।
ਠੀਕ ਆ ਜੋਬਨ। ਕਿੰਨੇ ਨੰਬਰ ਆਇਆ ਫਤਿਹ?
ਚੁਰਾਨਵੇਂ।
ਚੁਰਾਨਵੇਂ, ਵੈਰੀ ਗੁੱਡ।
ਮੈਂ ਤਾਂ ਜ਼ਿਆਦਾ ਨੰਬਰ ਲੈ ਗਿਆ।
ਨਹੀਂ, ਤੇਰੇ ਅਠਾਨਵੇਂ ਆ।
ਅੱਛਾ, ਅਠਾਨਵੇਂ।
ਖਾ ਪੀ ਕੇ ਫੇਰ ਲੱਗੇ ਗਾਹ ਪਾਉਣ। ਓਏ ਆ ਜਾਓ, ਲੜਾ ਲੈਣੀ ਹੈ ਤੁਸੀਂ ਕੁਛ ਇੱਥੋਂ।
ਮੈਂ ਕੱਢ ਦਿੰਦੀ ਹਾਂ ਬਾਹਰ। ਨਾਨੀ, ਆਇਆ ਦੇਖ, ਆ ਪਹਿਲਾਂ ਦੂਜੀ ਟਾਕੀ ਆ, ਉਹਦੇ ਅੰਦਰ ਪ੍ਰਿੰਟ ਆ, ਫੇਰ ਦੂਜੀ ਟਾਕੀ ਆ।
ਸ਼ੀਸ਼ੇ ਤੇ ਜਾਲੀ ਵਾਲੀ ਦੇ ਵਿੱਚ ਆ।
ਹਾਂ।
ਚਲੋ ਖੇਡ ਲਓ ਤੁਸੀਂ।
ਪੰਜ ਨੇ।
ਬੱਚੇ ਤਾਂ ਖਾ ਪੀ ਕੇ ਫੇਰ ਲੱਗੇ ਧਮਾਲਾਂ ਪਾਉਣ, ਆਪਾਂ ਵੀ ਲੱਗੀਏ ਕਿਸੇ ਕੰਮ। ਮੈਂ ਲੱਗੀਆਂ ਮਹਿੰਦੀ ਨੂੰ ਭਿਉਣ, ਕਿਉਂਕਿ ਇਹ ਆਪਾਂ ਲਾਉਣੀ ਅੱਜ ਗੁਰਪ੍ਰੀਤ ਦੇ ਸਿਰ 'ਚ, ਕਿਉਂਕਿ ਉਹਦੇ ਕਾਫੀ ਵਾਲ ਨੇ ਜਿਹੜੇ ਗ੍ਰੇ ਹੋ ਗਏ ਨੇ, ਮਤਲਬ ਵਾਈਟ ਹੇਅਰ ਹੋ ਗਏ ਨੇ, ਤੇ ਹੁਣ ਜਿਹੜੇ ਆਪਾਂ ਦੂਜੇ ਕਲਰ ਵਗੈਰਾ ਕਰਵਾਉਂਦੇ ਆ, ਉਹਦੇ ਨਾਲ ਵੀ ਉਹ ਮਤਲਬ ਕੁਝ ਪੰਦਰਾਂ ਕੁ ਦਿਨ ਕੱਢਦੇ ਆ ਮੇਰੇ ਹਿਸਾਬ ਨਾਲ ਤਾਂ ਕਲਰ ਵੀ ਜਿਹੜਾ ਕਰਵਾਉਂਦੇ ਆ। ਉਹ ਕਹਿੰਦੀ ਫਿਰ ਆਪਾਂ ਮਹਿੰਦੀ, ਇਹ ਹਰਬਲ ਮਹਿੰਦੀ ਆ ਤੇ ਇਹਨੂੰ ਆਪਾਂ ਹੁਣ ਭਿਉਂਦੇ ਆ ਤੇ ਫਿਰ ਲਗਾਵਾਂਗੇ ਉਹਦੇ ਸਿਰ ਦੇ ਵਿੱਚ। ਲਿਆਓ ਜੀ, ਕਿੱਥੇ ਕਾਹਦੇ ਚ ਭਿਆਵਾਂ ਮੈਂ? ਮਹਿੰਦੀ ਨੂੰ ਭਿਆਉਣ ਦੇ ਲਈ ਪਹਿਲਾਂ ਆਪਾਂ ਲਈ ਆ ਇਹ ਲੋਹੇ ਦੀ ਛੋਟੀ ਜਿਹੀ ਇੱਕ ਕੜਾਹੀ ਜੀ, ਤੇ ਲੋਹੇ ਦੇ ਵਿੱਚ ਕਹਿੰਦੇ ਵਧੀਆ ਉਹ ਹੋ ਜਾਂਦੀ ਆ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਲਿਆ ਪਾਣੀ। ਹੁਣ ਇਹਦੇ ਵਿੱਚ ਚਾਹ ਪੱਤੀ ਪਾ ਕੇ ਉਬਾਲੀ ਦੇ ਕੇ ਚਾਹ ਪੱਤੀ ਵਾਲੇ ਪਾਣੀ ਨਾਲ ਤਿਆਰ ਕਰਾਂਗੇ ਮਹਿੰਦੀ। ਇਹਦੇ ਵਿੱਚ ਮੈਂ ਪਹਿਲਾਂ ਹੀ ਦੋ ਤਿੰਨ ਚਮਚੇ ਪਾ ਲਏ ਨੇ ਚਾਹ ਪੱਤੀ ਦੇ। ਹੁਣ ਆਪਾਂ ਗੈਸ ਔਨ ਕਰਕੇ ਇਹਨੂੰ ਦੇ ਲੈਂਦੇ ਆ ਉਬਾਲੀ ਤੇ ਪਾਣੀ ਤਿਆਰ ਕਰ ਲੈਂਦੇ ਆ ਪਹਿਲਾਂ। ਜਦ ਤੱਕ ਆਪਣਾ ਪਾਣੀ ਤਿਆਰ ਹੁੰਦਾ, ਜਦ ਤੱਕ ਆਪਾਂ ਮਹਿੰਦੀ ਪਾ ਲੈਂਦੇ ਆ ਬਾਉਲ ਦੇ ਵਿੱਚ ਤੇ ਮੰਮੀ ਨੂੰ ਪੁੱਛ ਕੇ ਦੇਖਦੇ ਆ ਕਿ ਇੱਕ ਉਹਦੇ ਨਾਲ ਸਰ ਜਾਏਗਾ ਉਹਦਾ, ਨਹੀਂ ਫਿਰ ਦੋ ਪੈਕ ਪਾਵਾਂਗੇ। ਵੈਸੇ ਤਾਂ ਇੱਕ ਪੈਕ ਨਾਲ ਸਰਨਾ ਚਾਹੀਦਾ, ਨਹੀਂ ਫਿਰ ਆਪਾਂ ਦੋ ਪੈਕ ਕੱਟ ਲਵਾਂਗੇ। ਇੱਕ ਪੈਕ ਕੱਟ ਕੇ ਪਾਉਂਦੇ ਆ ਆਪਾਂ। ਇਹ ਹਰਬਲ ਮਹਿੰਦੀ ਹੈ, ਇਹਦੇ ਵਿੱਚ ਮਤਲਬ ਦੇਖੋ ਵਾਈਟ ਵਾਈਟ ਜੇ ਵੀ ਉਹ ਦਿੰਦਾ ਆ। ਮੇਰੇ ਹਿਸਾਬ ਨਾਲ ਇੱਕ ਪੈਕ ਬਹੁਤ ਹੋਊਗਾ ਉਹਦੇ ਵਾਲਾਂ ਦੇ ਲਈ। ਇੱਧਰ ਆਪਣੇ ਚਾਹ ਪੱਤੀ ਵਾਲੇ ਪਾਣੀ ਨੂੰ ਆ ਰਹੇ ਨੇ ਬੋਇਲ। ਵਧੀਆ ਇਹਨੂੰ ਆਪਾਂ ਕਾੜ ਲੈਣਾ, ਫਿਰ ਇਹਦੇ ਨਾਲ ਤਿਆਰ ਕਰਾਂਗੇ। ਫਿਰ ਥੋੜਾ ਜਿਹਾ ਇਹਨੂੰ ਠੰਡਾ ਕਰਾਂਗੇ, ਉਸ ਤੋਂ ਬਾਅਦ ਤਿਆਰ ਕਰਾਂਗੇ ਮਹਿੰਦੀ। ਫਿਰ ਤਿੰਨ ਚਾਰ ਘੰਟੇ ਲਈ ਉਹ ਪਈ ਰਹੂ ਜਦ ਤੱਕ ਉਹਨੇ ਆਉਣਾ ਗੁਰਪ੍ਰੀਤ ਨੇ। ਚਾਹ ਪੱਤੀ ਵਾਲਾ ਪਾਣੀ ਆਪਾਂ ਨੇ ਇਹਦੇ ਵਿੱਚ ਪੁਣ ਲਿਆ ਏ ਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਥੋੜਾ ਠੰਡਾ ਪਾਣੀ ਪਾਇਆ ਤਾਂ ਕਿ ਆਪਣਾ ਅਗਰ ਇਹਦੇ ਨਾਲ ਨਾ ਸਰਿਆ ਫਿਰ ਆਪਾਂ ਇਹ ਵਾਲਾ ਪਾਣੀ ਯੂਜ਼ ਕਰ ਲਵਾਂਗੇ। ਉਸ ਤੋਂ ਬਾਅਦ ਚਾਹ ਪੱਤੀ ਹੈ ਜਿਹੜੀ ਸਿੱਟ ਦੇਵਾਂਗੇ, ਜਾਂ ਫਿਰ ਆਪਾਂ ਇਹਦੇ ਵਿੱਚ ਚਾਹ ਵੀ ਬਣਾ ਸਕਦੇ ਹਾਂ, ਦੁਬਾਰਾ ਇਹਨੂੰ ਵਰਤ ਸਕਦੇ ਹਾਂ ਇਹ ਵਾਲੀ ਚਾਹ ਪੱਤੀ ਨੂੰ। ਤੇ ਹੁਣ ਆਪਾਂ ਥੋੜਾ ਜਿਹਾ ਇਹਨੂੰ ਮੈਂ ਕਹਿੰਦੀ ਸੀ ਨਾਰਮਲ ਜਿਹਾ ਹੋ ਜਾਵੇ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਪਾ ਕੇ ਫਟਾਫਟ ਇਹਨੂੰ ਮਤਲਬ ਵਧੀਆ ਤਰੀਕੇ ਨਾਲ ਇਹਦਾ ਮਿਕਸਚਰ ਜਿਹਾ ਤਿਆਰ ਕਰ ਲਾਂਗੇ ਤਾਂ ਕਿ ਉਹ ਬੱਟੀਆਂ ਜਿਹੀਆਂ ਨਾ ਬਣਨ ਵਿੱਚ। ਲਓ ਜੀ, ਮਹਿੰਦੀ ਦਾ ਪੇਸਟ ਆਪਣਾ ਰੈਡੀ ਆ ਔਰ ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਆ। ਆ ਥੋੜਾ ਜਿਹਾ ਪਾਣੀ ਆਪਣੇ ਕੋਲ ਫੇਰ ਬਚ ਗਿਆ ਜਿਹੜਾ ਉਹ ਦੂਜਾ ਵਾਲਾ ਸੀ, ਇਹਨੂੰ ਮੈਂ ਰੱਖ ਲੈਂਦੀ ਆ ਕਿਉਂਕਿ ਹੋ ਸਕਦਾ ਥੋੜੇ ਜਿਹੇ ਘੰਟਿਆਂ ਬਾਅਦ ਇਹ ਹਾਰਡ ਹੋ ਜਾਵੇ ਤਾਂ ਆਪਾਂ ਨੂੰ ਵਰਤਣਾ ਪਵੇ ਇਹ ਪਾਣੀ। ਸੋ ਇਸ ਲਈ ਆਪਾਂ ਰੱਖ ਲੈਂਦੇ ਆ, ਬਾਕੀ ਇਹਨੂੰ ਢੱਕ ਦਿੰਦੇ ਆ। ਚਲੋ, ਇਹ ਟਾਈਮ ਸਾਢੇ ਚਾਰ ਹੋ ਗਏ। ਇਹ ਤੂੰ ਕਿੰਨੇ ਵਜੇ ਆਈ ਸੀ? ਆਪਾਂ ਤਾਂ ਸੁੱਤੇ ਉੱਠੇ ਆ। ਕਿੰਨੇ ਵਜੇ ਸੌਂ ਗਏ ਸੀ ਅਸੀਂ? ਦੋ ਵਜੇ।
ਫਿਰ ਤੂੰ ਅੱਧਾ ਘੰਟਾ ਹੀ ਹੋਇਆ ਤੈਨੂੰ ਆਈ ਨੂੰ, ਤੂੰ ਆਉਂਦੀ ਸਾਨੂੰ ਠਾਲ ਲਿਆ। ਦੋ ਵਜੇ ਸੌਂ ਗਏ ਸੀ ਆਪਾਂ ਤੇ ਸਾਢੇ ਚਾਰ ਹੁਣ ਆਪਾਂ ਉੱਠੇ ਆ। ਬੱਚੇ ਵੀ ਮੈਂ ਤਾਂ ਜਦੇ ਪਾ ਲਏ ਤਿੰਨੇ ਹੀ। ਉੱਠ ਕੇ ਫੇਰ ਉਹ ਆਪਦੇ ਕੰਮ ਕਾਰ ਲੱਗ ਗਏ, ਆਪਾਂ ਆਪਦੇ ਕੰਮ ਕਾਰ ਲੱਗੀਏ। ਆ ਗਈ ਵਾਰੀ ਮਹਿੰਦੀ ਦੀ। ਹੈ ਆ ਜਾ ਹੁਣ ਤੂੰ, ਮੈਂ ਕੋਲ ਹੀ ਬੈਠੀ ਆ। ਹੁਣ ਸਾਨੂੰ ਇਹ ਨਹੀਂ ਪਤਾ ਵੀ ਇਹ ਰੰਗ ਕਾਲਾ ਕਰੂ ਕਿ ਲਾਲ ਕਰੂ। ਸਾਨੂੰ ਵੈਸੇ ਲਾਲ ਜਿਹਾ ਚਾਹੀਦਾ ਸੀ, ਬਰਾਊਨ ਜਿਹਾ, ਹਨਾ?
ਇਹ ਲਾਈ ਆਪਾਂ
ਤੇਰੇ ਦੇਖਾ ਤਾਂ ਵਾਲ ਮੈਂ ਕਿੱਥੇ ਨੇ ਤੇਰੇ? ਵਾਈਟ ਵਾਲ ਤਾਂ ਦੀਂਦਾ ਨਹੀਂ ਹੁਣ ਸਿਆਪਾ ਕੋਈ।
ਕਹਿਣੀ ਹੁਣ ਮੇਰੇ ਵਾਈਟ ਨਹੀਂ।
ਆ ਦੇ ਆ ਦੀਗੇ ਦੀਗੇ, ਬਹੁਤ ਦੀਗੇ, ਬਹੁਤ ਦੀਗੇ।
ਮੂਰੇ ਨੂੰ।
ਆ ਦੇਖ।
ਹਾਂ ਹਾਂ, ਲੰਬੇ।
ਇੱਧਰ ਵੀ ਨੇ ਹੈ। ਆ ਦੇਖ, ਹੁਣ ਦੇ ਦੇ ਨਾ ਰੰਗ ਕਿਹੜਾ ਚੜਦਾ। ਇਹ ਦੋ ਰੰਗੇ ਜੇ ਕਰੀ ਫਿਰਦੀ ਐ ਇਹਨਾਂ ਨੂੰ। इधर किचन में क्या बन रहा है?
ਬਣੇ ਤੋਂ ਹੀ ਪਤਾ ਲੱਗੂ।
ਇਹ ਬਣ ਰਿਹਾ ਹੈ ਗਾਏ ਪਾਸਤਾ। ਦੇਖਾ ਤਾਂ ਮਸਾਲੇ ਦਾ ਤਾਂ ਰੰਗ ਬਨ ਸੋਹਣਾ ਬਣਾਈ ਬੈਠੀ ਆ। ਕਿੱਥੇ ਆ ਕੜਛੀ? ਹੁਣ ਖਾਏ ਤੋਂ ਹੀ ਪਤਾ ਲੱਗੂਗਾ। ਇਹ ਮਲਾਈ ਮਲੂਈ ਪਾਈ ਬੈਠੀ ਆ। ਹੁਣ ਇਹਨੂੰ ਆਪਾਂ ਇਹਦੇ ਵਿੱਚ ਪਲਟਾ ਦਈਏ, ਪਲਟਾ ਦਈਏ। ਲਓ ਜੀ, ਹੈੱਡ ਵਾਸ਼ ਕਰਿਆ ਹੀ ਕਹਿੰਦੇ ਕੁੜੀ, ਹੁਣ ਰਿਜ਼ਲਟ ਦੇਖਦੇ ਆ। ਇਹਨੂੰ ਚਾਹੀਦੇ ਸੀ ਬਰਾਊਨ, ਹੁਣ ਇਹ ਪਤਾ ਨਹੀਂ ਕਲਰ ਵੀ ਆਪੇ ਲੈ ਕੇ ਆਈ ਸੀ, ਇਸ ਲਈ ਆਪਣੇ 'ਚ ਗਲਤੀ ਕੱਢ ਨਹੀਂ ਸਕਦੀ। ਆਪਾਂ ਤਾਂ ਰੀਝ ਨਾਲ ਬਣਾ ਕੇ ਲਾਈ ਆ। ਹੁਣ ਦੇਖਦੇ ਆ ਕਿਹੜਾ ਰੰਗ ਨਿਕਲਦਾ। ਅਸੀਂ ਡਰਾਇਰ ਲੈ ਕੇ ਆ, ਕਿੱਥੇ ਆ?
ਕੇ ਆਉਂਦੇ ਆ, ਪਹਿਲਾਂ ਮੈਂ ਤੈਨੂੰ ਫੋਨ ਕਰਦਾ।
ਮੈਨੂੰ ਫੋਨ ਕਰਦਾ?
ਹਾਂ, ਫੋਨ ਤੇ ਕਹਿ ਮੈਨੂੰ।
ਤੈਨੂੰ ਫੋਨ ਤੇ ਕਹਾ।
ਦਿਖਾਈ ਤੇਰਾ ਫੋਨ ਇੱਧਰ ਨੂੰ।
ਲਓ ਜੀ, ਹੈੱਡ ਵਾਸ਼ ਹੋ ਗਿਆ। ਰੰਗ ਰੁੰਗ ਦਾ ਸਾਨੂੰ ਪਤਾ ਨਹੀਂ ਲੱਗਿਆ ਕਿਹੜਾ ਹੋ ਗਿਆ। ਸਵੇਰੇ ਦਿਖਾਵਾਂਗੇ ਤੁਹਾਨੂੰ ਵੀ ਕੀ ਰੰਗ ਹੋਇਆ। ਹੁਣ ਇਹ ਨਹੀਂ ਪਤਾ ਚਿੱਟੇ ਨੇ, ਇਹ ਨਹੀਂ ਪਤਾ ਕਾਲੇ ਨੇ, ਇਹ ਨਹੀਂ ਪਤਾ ਬਰਾਊਨ ਨੇ, ਪਤਾ ਨਹੀਂ ਕਿਹੜੇ ਨੇ। ਉਧਰ ਪਿੱਛੇ ਦੁੱਧ ਚੱਲਦਾ। ਲੈ ਲੈ। ਓਏ।
ਉਹ ਛੱਡ ਗਿਆ, ਭੱਜ ਗਿਆ ਤੇਰਾ ਵਾਲਾ ਤੈਨੂੰ। ਚੱਕ ਕੇ ਕਿੱਧਰ ਨੂੰ ਲੈ ਕੇ ਜਾਣਾ?
ਬਾਹਰ ਬਾਹਰ ਛੱਡਿਆ ਉਹ।
ਖੜ ਜਾ, ਹੁਣ ਫੇਰ ਹੁਣ ਆਉਣ ਤੋਂ ਖੜ ਜਾ।
ਉਹ ਦੇਖ, ਕੋਈ ਘੁਮਾਉਂਦਾ ਫਿਰੀ ਜਾਂਦਾ।
ਓਏ ਤੇ ਸ਼ਰਟ ਦਾ ਨਾਸ ਮਾਰ ਦੇਣਗੇ।
ਪੋਚਾ ਲੱਗਦਾ ਪੋਚਾ।
ਉਹ ਬਸ ਕਰ, ਇਹਨਾਂ ਨੂੰ ਭੁੱਖ ਲੱਗਿਆ ਹੋਣੀ ਆ।
ਖੜ ਜਾਓ, ਹੁਣ ਖੜ ਜਾਓ, ਹੁਣ ਖੜ ਜਾਓ, ਖੜ ਜਾਓ।
ਆਪਾਂ।
ਭੈਣ ਦੀ
ਉੱਠ ਜਾ, ਉੱਠ ਜਾ ਜਾਨੂ, ਤੂੰ ਉੱਠ ਜੂ। ਮਾਮੇ ਦਾ ਬਣਾਤਾ ਮੋਰ। ਹੁਣ ਠੀਕ ਹੋ ਗਏ?
ਗਿਰ ਨਾ ਜਾਏ ਸਾਲਾ, ਇੱਕ ਉਧਰ ਨੂੰ ਮੋੜ ਕੇ ਲੈ ਗਿਆ ਬਾਹਰ, ਇੱਕ ਇੱਧਰ ਨੂੰ। ਝੰਡੀ ਦੀ ਕੁਸ਼ਤੀ।
ਓਏ ਮਾਮੇ ਦਾ ਬਣਾਤਾ ਮੋਰ।
ਆ ਦੇਖੀ, ਆ ਦੇਖੀ ਕੁਸ਼ਤੀ, ਕੁਸ਼ਤੀ ਦੇਖੀ ਆਉਂਦੀ।
ਓਏ ਪਿੱਛੇ ਬਹਿ ਜਾ। ਆਇਆ ਤੂੰ ਇੱਧਰ।
ਏ
ਉਹ ਤੇਰੀ ਪਾ ਓ ਗਿਰੇਗਾ ਜੋਬਨ।
ਅੱਗ ਲਾਤੀ।
ਓ ਰੱਬਾ।
ਨਹੀਂ ਨਹੀਂ ਗਿਰਦਾ।
ਉਹ ਤਾਂ ਤੈਨੂੰ ਲਾਦਾ, ਉਹਦਾ ਕੀ ਬਣਾਤਾ?
ਗਲੀ ਚ ਫੜੀ ਹੁਣ ਨਾ ਗਿਰ ਜਾ ਪਿਆ। ਪਿਛਲਾ ਉੱਤਰ ਗਿਆ ਓਏ। ਓਏ ਓਏ, ਹਾਰ ਗਿਆ ਭਾਈ, ਹਾਰ ਗਿਆ। ਬਸ ਵੀ।
ਹਾਰ ਗਿਆ।
ਸਾਡਾ ਜਾਂ ਇਹ ਹੁੰਦਾ ਫਿਰ ਬੰਦ ਕਰਦਾ। ਓਏ ਬਾਬੂ ਨੂੰ ਵੀ ਬੰਦ ਕਰ ਦਿਆ ਕਰ।
ਲੈ।
ਟਿਕਾਣੇ ਲਾਉਣ ਚੱਲੇ ਨੇ ਟਿਕਾਣੇ। ਹਲੇ ਸਲਾਹ ਨਹੀਂ ਬਣ ਰਹੀ ਕਿੱਧਰ ਬੰਦ ਕਰਨਾ।
ਦੋਸਤੀ ਹੋ ਗਈ ਹੁਣ, ਸਿਰ ਦੀ ਮਾਲਿਸ਼ ਕਰਦੇ ਨੇ।
ਦੋਸਤ ਬਣ ਕੇ ਬੈਠੇ ਆ, ਬਾਂਹ ਵੀ ਘੁੱਟ ਦੋ ਯਾਰ।
ਦੀਦੀ, ਤੁਸੀਂ ਆਹ ਵਾਲੇ ਬੰਦ
ਹੈ ਪਹਿਲਾਂ ਬੰਦੇ ਨੂੰ ਕੁੱਟ ਕੇ ਫੇਰ ਬਾਂਹ ਪੱਟੀ ਵੀ ਕਰ।
ਐ ਮੈਂ ਮੈਂ ਚੱਲਿਆ ਮੈਂ ਬਾਹਰ ਕੱਢ ਦਿੱਤੀ ਨਹੀਂ।
ਦੀਪ ਆ ਬਚ ਗਈ, ਇੱਧਰ ਦੇਖ।
ਉਹ ਸਾਡੇ ਵਾਲੀ ਇਕੱਠੀ ਹੋ ਜਾਂਦੀ ਆ।
ਤੋੜਤੀ ਸੀ।
ਹੋਰ ਦਾ ਤੋੜ ਕੇ ਉਹ ਕਰਦੀ।
ਉਹ ਕਹੋ ਗਿਆ ਚੱਕ ਹੱਸਦੀ। ਉਹ ਚੱਲ ਉੱਠ, ਕਿਵੇਂ ਪਿਆ, ਉੱਠ।
ਨੀਂਦ ਆਉਣ ਲੱਗ ਪਈ ਇਹਨਾਂ ਦੀ।
ਲੈ ਚਲੋ ਜੀ, ਹੱਸ ਲਏ, ਖੇਡ ਲਏ ਤੇ ਚਲੋ ਹੁਣ ਜਵਾਕੋ। ਅੱਜ ਵੈਸੇ ਮੈਂ ਸਵਾਏ ਹੋਏ ਨੇ, ਇਹਨੂੰ ਨੀਂਦ ਨਹੀਂ ਆਉਂਦੀ ਹੋਣੀ ਹੈ। ਨੀਂਦ ਤਾਂ ਨਹੀਂ ਆਉਂਦੀ ਹੈਗੀ। ਚਲੋ ਪਈਏ, ਨਹੀਂ ਤਾਂ ਇਹਨਾਂ ਨੇ ਆ ਡੱਬਾ ਨੇੜੇ ਲਾ ਦੇਣਾ ਫੁੱਲ ਪਤਾਸੇ ਵਾਲਾ, ਕੱਦੇ ਲੱਗੇ ਹੋਏ ਨੇ ਖਾਣ। ਚਲੋ ਵੀ ਚੱਲੀਏ, ਕਿੰਨਾ ਟਾਈਮ ਹੋ ਗਿਆ ਗੁਰਪ੍ਰੀਤ?
ਨੌ ਵੱਜ ਗਏ।
ਜਾਂ ਕੋਲਡ ਡਰਿੰਕ ਦੇ ਦੇ।
ਹਾਂ, ਮੈਨੂੰ ਵੀ।
ਤੁਹਾਨੂੰ ਨਹੀਂ, ਤੁਸੀਂ ਪਹਿਲਾਂ ਸੰਧਾਰੇ ਨਾਲ ਤਿਆਰ ਰਹਿਣਾ।
ਚਲੋ ਪੋ ਬਾਅਦ ਚੋਂ।
ਅੱਜ ਤਾਂ ਦਿੱਤੇ ਵੀ ਨਹੀਂ।
ਨਹੀਂ ਪੀਣਾ ਨਹੀਂ ਹੁਣ, ਕਿਸੇ ਨੂੰ ਨਹੀਂ ਦੇਣੀ, ਮਾਸੀ ਨੂੰ ਵੀ ਨਹੀਂ ਦੇਣੀ, ਮੈਂ ਬਿਮਾਰ ਹਾਂ।
ਮੈਂ ਕੈਂਚੀ ਮਾਰੂ। ਲੈ ਲਓ, ਤੂੰ ਤਾਂ ਮੇਰੀ ਵੀ ਰਖਾਤੀ।
ਚਲੋ ਚਲੋ।
ਚੱਲ ਦਵਾਈ ਤਾਂ ਦੇ ਦੇ ਫਿਰ।
ਪਾਣੀ ਦਾ ਦੇ ਦੋ ਫਿਰ ਇੱਕ ਘੁੱਟ।
ਨਾ ਦਵਾਈ ਉਹ ਦੇ ਦੋ ਮੈਨੂੰ, ਹੋਰ ਨੀ ਕੁਛ।
ਚਲੋ ਚਲੋ, ਦਵਾਈ ਚੱਕੋ ਆਪਦੀ।
ਪਤਾ ਕਿੰਨਾ ਕੁ ਪਿਆ ਵੈਸੇ।
ਚਲੋ ਜੀ, ਦਵਾਈਆਂ ਸਦਾਈਆਂ ਆਈਆਂ ਸਦਾਈਆਂ ਦਵਾਈਆਂ ਸ਼ਵਾਈਆਂ ਦੀਆਂ ਲੈ ਕੇ ਕੈਮੋ ਸ਼ੈਮੋ ਹੋਈਏ, ਕਿਉਂਕਿ ਮਾਰਨਿੰਗ ਜਾਣਾ। ਫਿਰ ਮੈਨੂੰ ਗੁਰਪ੍ਰੀਤ ਨੇ ਸ਼ਾਪਿੰਗ ਕਰਾ ਕੇ ਲੈ ਕੇ ਆਉਣੀ ਆ। ਪੈਸੇ ਲੈ ਲਏ ਆਪਾਂ ਨੇ ਡੈਡੀ ਤੋਂ। ਪਹਿਲਾਂ ਮੈਂ ਪਹਿਲਾਂ ਡੈਡੀ ਤੋਂ ਪੈਸੇ ਲਏ ਅੰਦਰੋਂ, ਫਿਰ ਮੈਨੂੰ ਗੁਰਪ੍ਰੀਤ ਨੇ ਦਿੱਤਾ, ਕਹੀ ਤੂੰ ਛੋਟੀ ਭੈਣ ਆ।
ਅਰੇ ਕਿੱਥੇ ਕਮਾਉਣੇ ਆ ਫਤਿਹ?
ਤੇ ਹੁਣ ਕੱਲ ਨੂੰ ਇਹਨੇ ਸ਼ਾਪਿੰਗ ਕਰਾ ਕੇ ਲੈ ਕੇ ਆਉਣੀ ਆ ਮੈਨੂੰ। ਮੈਂ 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 ਤਾਂ ਕ੍ਰੈਡਿਟ ਕਾਰਡ ਵਰਤਣਾ, ਕ੍ਰੈਡਿਟ ਕਾਰਡ ਵਰਤਣਾ। ਪਹਿਲਾਂ ਪੁੱਛ ਲਿਆ ਕਰੋ ਵੀ ਕ੍ਰੈਡਿਟ ਕਾਰਡ ਚੱਲਦਾ, ਹੋਰ ਉੱਥੋਂ ਖਰੀਦ ਕੇ ਜਾਂ ਖਾ ਕੇ ਉੱਥੇ ਬਾਅਦ ਚ ਪੁੱਛਿਆ ਕ੍ਰੈਡਿਟ ਕਾਰਡ, ਅਗਲਾ ਕਹੂ ਚੱਲਦਾ ਨਹੀਂ, ਫਿਰ ਭਾਂਡੇ ਧੋ ਕੇ ਆ ਜਾਂਗੇ। ਆਪਾਂ ਆ ਗਏ ਉੱਪਰ ਰੂਮ ਦੇ ਵਿੱਚ, ਕਾਫੀ ਟਾਈਮ ਪਹਿਲਾਂ ਦੇ ਆਏ ਹੋਏ ਆ। ਵੈਸੇ ਸਾਢੇ ਦਸ ਹੋ ਗਏ, ਬਟ ਹਜੇ ਤੱਕ ਨੀਂਦ ਨਹੀਂ ਆ ਰਹੀ ਹੈਗੀ, ਕਿਉਂਕਿ ਅੱਜ ਅਸੀਂ ਦਿਨੇ ਬਹੁਤ ਨੀਂਦ ਕੱਢੀ ਆ, ਸੁੱਤੇ ਰਹੇ ਹਾਂ ਦਿਨੇ, ਤਾਂ ਕਰਕੇ। ਫਿਰ ਮੈਂ ਪਹਿਲਾਂ ਵਲੌਗ ਦੇਖਿਆ ਇੱਕ ਭਾਜੀ ਉਹਨਾਂ ਨੇ ਪਾਇਆ ਖੰਨੇ ਵਾਲਾ, ਤੇ ਕੱਲ ਆਪਾਂ ਪਾਵਾਂਗੇ, ਕੋਸ਼ਿਸ਼ ਕਰਾਂਗੇ ਕੱਲ ਵਾਲਾ ਜਿਹੜਾ ਵਲੌਗ ਆ ਕੱਲ ਬਣਾ ਕੇ ਕੱਲ ਹੀ ਉਹਨੂੰ ਅਪਲੋਡ ਕਰ ਦਈਏ ਸ਼ਾਮ ਨੂੰ। ਖੰਨੇ ਦੀ ਸੇਲ ਤੁਹਾਨੂੰ ਖੂਬ ਦਿਖਾਵਾਂਗੇ। ਤੇ ਕੱਲ ਆਪਣੀ ਸਲਾਹ ਹੈਗੀ ਆ ਡੀ ਮਾਰਟ ਜਾਣ ਦੀ। ਡੀ ਮਾਰਟ ਇੱਥੇ ਹੈਗਾ ਗੋਬਿੰਦਗੜ੍ਹ, ਤੇ ਆਪਾਂ ਉੱਥੇ ਗੋਬਿੰਦਗੜ੍ਹ ਡੀ ਮਾਰਟ ਵੀ ਜਾ ਕੇ ਆਵਾਂਗੇ। ਸੌਂ ਜਾਓ,
ਅਗਲੀਆਂ ਨਹੀਂ ਨਹੀਂ ਆਉਂਦੀਆਂ।
ਨੀਂਦ ਨਹੀਂ ਆਉਂਦੀ ਹੈਗੀ। ਸੋ ਚਲੋ ਜੀ, ਆਪਾਂ ਵੀ ਕਰੀਏ ਅੱਜ ਦੇ ਵਲੌਗ ਦੀ ਇੱਥੇ ਐਂਡਿੰਗ, ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ ਤੇ ਕੱਲ ਵਾਲਾ ਵਲੌਗ ਵੀ ਤੁਹਾਨੂੰ ਬਹੁਤ ਪਸੰਦ ਆਉਣ ਵਾਲਾ ਆ। ਸੋ ਉਸ ਦੇ ਲਈ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ, ਤਾਂ ਕਿ ਕੱਲ ਜਦੋਂ ਖੰਨੇ ਦੀ ਸੇਲ ਵਾਲਾ ਵਲੌਗ ਆਏਗਾ ਤਾਂ ਉਹ ਤੁਹਾਡੇ ਤੱਕ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ। ਸੋ ਚਲੋ ਜੀ, ਕੱਲ ਦਾ ਵਲੌਗ ਦੇਖਣਾ ਨਾ ਭੁੱਲਣਾ। Thank you, good night.